ਡੌਂਕਰ ਵੀ ਭਾਜੀ ਉੱਥੇ ਅੱਧ ਤੇ ਛੱਡ ਕੇ ਭੱਜ ਜਾਂਦੇ ਆ। ਸਾਡੇ ਅਸੀਂ ਇਹ ਵੀ ਦੇਖਿਆ ਸੀਗਾ ਵੀ ਮੁੰਡਿਆਂ ਦੇ ਜਿਹੜੇ ਪਿੰਜਰ ਕਈਆਂ ਦੇ ਅਸੀਂ ਪਏ ਉੱਥੇ ਛੱਡ ਕੇ ਦੇਖ ਕੇ ਆਏ। ਇੱਕ ਪਿੰਜਰ ਸੀਗਾ, ਉਹਦੇ ਤਵੀਤ ਪਾਇਆ ਸੀਗਾ ਗਲ ਦੇ ਵਿੱਚ, ਉੱਥੋਂ ਪਹਿਚਾਣ ਹੋਈ ਸੀਗੀ ਵੀ ਇਹ ਮੁੰਡਾ ਜਿਹੜਾ ਆਪਣਾ ਪੰਜਾਬੀ ਆ। ਉਹਨਾਂ ਨੇ ਦਾਤ ਨਾਲ ਉਹ ਬਾਂਸ ਵੱਢ ਕੇ ਸਾਨੂੰ 12-13 13 ਫੁੱਟ ਦੇ ਬਾਂਸ ਫੜਾ ਦਿੱਤੇ। ਅਸੀਂ ਬਾਂਸ ਥੱਲੇ ਉਹ ਦਲਦਲ ਦੇ ਖੋਭਦੇ ਸੀਗੇ, ਖੋਭ ਕੇ ਤਾਂ ਆਪਣੀ ਕਿਸ਼ਤੀ ਨੂੰ ਅਸੀਂ ਉੱਥੋਂ ਕੱਢਿਆ।
ਦਲਦਲ ਦੇ ਵਿੱਚੋਂ
ਤੇ ਜਿਹੜੇ ਮਗਰਮੱਛ ਆ, ਮਗਰਮੱਛ ਭਾਜੀ ਇੱਦਾਂ ਲਾਗੇ ਮੂੰਹ ਵੀ ਅੱਡਦੇ ਦੇਖੇ, ਮਗਰਮੱਛ ਦਲਦਲ ਦੇ ਵਿੱਚ।
ਮਗਰਮੱਛ
ਉੱਥੇ ਜਦੋਂ ਸਾਡੀ ਕਿਸ਼ਤੀ ਉਹਦੇ ਵਿੱਚ ਖੁੱਭ ਗਈ ਸੀਗੀ ਤਾਂ ਉਹਨਾਂ ਨੇ ਦਾਤ ਨਾਲ ਉਹ ਬਾਂਸ ਜਿਹੜੇ ਆ, ਬਾਂਸ ਵੱਢ ਕੇ ਸਾਨੂੰ 12-13 13 ਫੁੱਟ ਦੇ ਬਾਂਸ ਫੜਾ ਦਿੱਤੇ। ਅਸੀਂ ਬਾਂਸ ਥੱਲੇ ਉਹ ਦਲਦਲ ਦੇ ਖੋਭਦੇ ਸੀਗੇ, ਖੋਭ ਕੇ ਤਾਂ ਆਪਣੀ ਕਿਸ਼ਤੀ ਨੂੰ ਅਸੀਂ ਉੱਥੋਂ ਕੱਢਿਆ
ਦਲਦਲ ਦੇ ਵਿੱਚੋਂ।
ਦਲਦਲ ਦੇ ਵਿੱਚੋਂ। ਅਤੇ ਜਿਹੜੇ ਮਗਰਮੱਛ ਆ, ਮਗਰਮੱਛ ਭਾਜੀ ਇੱਦਾਂ ਲਾਗੇ ਮੂੰਹ ਵੀ ਅੱਡਦੇ ਦੇਖੇ, ਮਗਰਮੱਛ ਦਲਦਲ ਦੇ ਵਿੱਚ।
ਮਗਰਮੱਛ
ਅਤੇ ਜੇ ਉਹ ਚੀਜ਼ਾਂ ਅਸੀਂ ਇੱਦਾਂ ਉਹਨੂੰ ਦੇਖਿਆ ਤਾਂ ਯਾਰ ਕਈ ਵੇਲੇ ਬੰਦਾ ਸੋਚਦਾ ਯਾਰ ਫਿਲਮਾਂ 'ਚ ਇਹ ਚੀਜ਼ਾਂ ਦੇਖੀਆਂ ਦੀਆਂ ਸੀਗੀਆਂ ਵੀ ਅੱਜ ਤੁਸੀਂ ਇਹ ਲਾਈਵ ਵੀ ਦੇਖ ਰਹੇ ਆ। ਮੌਤ ਭਾਜੀ ਬੰਦੇ ਨੂੰ ਭੁੱਲ ਜਾਂਦੀ ਆ ਵੀ ਮੌਤ ਹੈ ਕੀ। ਜੇ ਆਪਾਂ ਮੌਤ ਦੀ ਗੱਲ ਕਰਦੇ ਹਾਂ, ਉੱਥੇ ਸਾਨੂੰ ਇਹ ਭੁੱਲ ਗਿਆ ਹੈਗਾ ਵੀ ਮੌਤ ਹੈ ਹੀ ਨਹੀਂ ਗੀ। ਸਿਰਫ ਟਾਰਗੇਟ ਇੱਕੋ ਹੈਗਾ ਦਿਮਾਗ ਦੇ ਵਿੱਚ ਵੀ ਅਮਰੀਕਾ ਪਹੁੰਚਣਾ। ਅਮਰੀਕਾ ਕਿੱਥੇ ਆ? ਸਿੱਧਾ ਸਿੱਧਾ ਹੀ ਜਾਣਾ ਬਸ। ਹੁਣ ਸਾਨੂੰ ਨਹੀਂ ਪਤਾ ਸੀਗਾ ਵੀ ਉਹ ਸਿੱਧਾ ਸੀਗਾ, ਸਾਊਥ ਸੀਗਾ ਜਾਂ ਵੈਸਟ ਸੀਗਾ ਜਾਂ ਈਸਟ ਸੀਗਾ ਜਾਂ ਨੌਰਥ ਸੀਗਾ, ਇਸ ਗੱਲ ਦਾ ਨਹੀਂ ਸਾਨੂੰ ਪਤਾ ਸੀ।
ਨਾਰਥ।
ਸਾਨੂੰ ਬਸ ਇਹ ਸੀਗਾ ਵੀ ਬਸ ਸਿੱਧੇ ਹੀ ਜਾਣਾ, ਪਿੱਛੇ ਨੂੰ ਨਹੀਂ ਮੁੜਨਾ। ਚਲੋ ਜੀ, ਉੱਥੇ ਬਾਬੇ ਦਾ ਨਾਂ ਲੈ ਕੇ ਅਤੇ ਸਾਡੇ ਉੱਥੋਂ ਅਸੀਂ ਕਿਸ਼ਤੀ ਕੱਢੀ ਭਾਜੀ।
ਕੁੱਲ ਕਿੰਨੇ ਜਾਣੇ ਸੀ ਤੁਸੀਂ ਕਿਸ਼ਤੀ ਦੇ ਵਿੱਚ?
ਅਸੀਂ ਭਾਜੀ ਹੋਣੇ ਆ 25-30 ਜਣੇ।
25-30 ਜਾਣੇ, ਸਾਰੇ ਮੁੰਡੇ?
ਹਾਂਜੀ, ਸਾਰੇ ਮੁੰਡੇ ਸੀਗੇ ਦੋ I think, ਹਾਂ ਉਦੋਂ ਮੁੰਡੇ ਸੀਗੇ ਪਹਿਲੋਂ।
ਠੀਕ ਹੈ, ਠੀਕ ਹੈ,
ਹਾਂਜੀ, ਉਦੋਂ ਮੁੰਡੇ ਸੀਗੇ ਅਤੇ ਫਿਰ ਸਾਡੇ ਨਾਲ ਇੱਕ ਗਰੁੱਪ ਬਾਅਦ 'ਚ ਰਲਿਆ ਸੀਗਾ ਅਤੇ ਨੇਪਾਲ ਦੀਆਂ 2-3 ਕੁੜੀਆਂ ਸੀਗੀਆਂ, ਉਹ ਨੈਕਸਟ ਕੰਟਰੀ ਤੋਂ ਜਾ ਕੇ ਨਾਲ ਰਲੀਆਂ ਸੀਗੀਆਂ।
ਠੀਕ ਹੈ, ਠੀਕ। ਯਾਨੀ ਤੁਸੀਂ ਫਿਰ ਉੱਥੋਂ ਬਾਂਸ ਦੇ ਨਾਲ ਆਪਣੀ ਕਿਸ਼ਤੀ ਨੂੰ ਅੱਗੇ ਕੱਢਿਆ।
ਹਾਂਜੀ।
ਹੂੰ
ਅਤੇ ਫਿਰ ਭਾਜੀ ਉਸ ਤੋਂ ਬਾਅਦ ਦੇ ਵਿੱਚ ਜਦੋਂ ਕਿਸ਼ਤੀ ਤੋਂ ਬਾਅਦ ਦੇ ਵਿੱਚ ਸਾਡਾ ਪੈਦਲ ਸਫ਼ਰ ਸ਼ੁਰੂ ਹੋ ਗਿਆ। ਉੱਥੇ ਵੀ ਕੀ ਕਰਦੇ ਆ ਵੀ ਤੁਸੀਂ ਜਿੱਦਾਂ ਪਾਣੀ ਦੀਆਂ ਬੋਤਲਾਂ ਥੋੜ੍ਹੀਆਂ ਛੋਟੀਆਂ ਛੋਟੀਆਂ ਨਾਲ ਦੇ ਦਿੱਤੀਆਂ, ਆਪਣਾ ਚਿੰਗਮਾਂ ਦੇ ਦਿੱਤੀਆਂ, ਨਾਲ ਲੋਲੀਪੋਪ ਦੇ ਦਿੱਤੇ, ਨਾਲ ਥੋੜ੍ਹੇ ਛੋਲੇ ਲੈ ਲਏ ਹੈ ਨਾ।
ਹੂੰ ਹੂੰ ਹੂੰ
ਸਾਨੂੰ ਫਿਰ ਜੰਗਲ ਦੇ ਵਿੱਚ ਵਾੜਤਾ।
ਹੂੰ।
ਜਦੋਂ ਜੰਗਲ ਦੇ ਵਿੱਚ ਵਾੜ ਦਿੱਤਾ ਤਾਂ ਬੂਟ ਵੱਡੇ ਵੱਡੇ ਕਾਫੀ ਪਵਾ ਦਿੰਦੇ ਆ ਜਿਹੜੇ ਆਪਣੇ ਲੋਕ ਇੱਥੇ ਕਹਿ ਦਈਏ ਜਿੱਦਾਂ ਆਪਾਂ ਗਾਰਾ ਨਹੀਂ ਮਿਕਸ ਕਰੀਦਾ, ਰੇਤ ਮਿੱਟੀ ਲੋਕ ਕੋਠਿਆਂ ਦੇ ਲੇਪਦੇ ਹੁੰਦੇ ਸੀਗੇ ਉਹਨੂੰ ਫੇਹਣ ਵਾਸਤੇ,
ਅੱਛਾ। ਹਾਂ ਹਾਂ ਹੂੰ ਹਾਂ। ਉਹ ਜਿਹੜੇ ਬੂਟ ਗੋਡਿਆਂ ਤੱਕ ਹੁੰਦੇ ਨੇ, ਵੱਡੇ ਵੱਡੇ ਬੂਟ।
ਗੋਡਿਆਂ ਤੱਕ ਹੁੰਦੇ ਹਾਂਜੀ, ਵੱਡੇ, ਹਾਂਜੀ, ਉਹ ਬੂਟ ਪਵਾ ਦਿੱਤੇ ਲੈਂਟਰ ਵਾਲੇ।
ਹਾਂ, ਲੈਂਟਰ ਵਾਲੇ ਬੂਟ ਕਹਿੰਦੇ ਨੇ ਉਹਨੂੰ।
ਹਾਂਜੀ ਹਾਂਜੀ ਹਾਂਜੀ, ਉਹੀ ਬੂਟ ਉਹ ਜਦੋਂ ਭਾਜੀ ਪਵਾਏ ਤਾਂ ਅਸੀਂ ਹੈ ਨਾ, ਸਾਨੂੰ ਨਹੀਂ ਪਤਾ ਸੀ ਇਹ ਕਾਹਤੋਂ ਪਵਾਇਆ ਸੀ ਕਿ ਯਾਰ ਇੰਨਾ ਭਾਰ ਹੈਗੇ ਵੀ ਭਾਰੇ ਸੀਗੇ ਉਹ, ਪਰ ਸਾਨੂੰ ਕੀ ਪਤਾ ਸੀਗਾ ਵੀ ਮੂਹਰੇ ਜਾਂਦਿਆਂ ਨੂੰ ਜਿਹੜਾ ਆ ਵੀ ਸਾਨੂੰ ਗਾਰੇ ਵਿੱਚ ਦੀ ਤੁਰਨਾ ਪੈਣਾ ਆ ਉਹ।
ਹਾਂ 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 ਹਾਂ।
ਜਦੋਂ ਜੰਗਲ 'ਚ ਵਾੜ ਦਿੱਤਾ, ਉੱਥੇ ਭਾਜੀ ਤੁਰੀ ਗਏ, ਤੁਰੀ ਗਏ, ਤੁਰੀ ਗਏ ਹੈ ਨਾ। ਸਾਨੂੰ ਭਾਜੀ ਉੱਥੋਂ 3 ਦਿਨ ਲੱਗੇ ਜੰਗਲ ਪਾਰ ਕਰਨ ਨੂੰ।
panama ਵਾਲਾ ਜਿਹੜਾ ਜੰਗਲ ਆ, ਉੱਥੇ ਕੀ ਹੋਣਾ ਵਾ, ਉੱਥੇ ਇਹ ਆ ਵੀ ਜਦੋਂ ਆਪਾਂ ਪੈਦਲ ਤੁਰੇ ਜਾਂਦੇ ਹਾਂ, ਆਪਾਂ ਨੂੰ ਇਹ ਦੇਖਣਾ ਪੈਂਦਾ ਆ ਵੀ ਜੇ ਤਾਂ ਇੱਥੇ ਟੋਫੀ ਦਾ ਕੋਈ ਕਾਗਜ਼ ਪਿਆ ਆ ਜਾਂ ਕਿਸੇ ਦੀ ਕੋਈ ਟੀ-ਸ਼ਰਟ ਪਈ ਆ ਜਾਂ ਕੁਛ ਹੋਰ ਪਿਆ, that's means ਇੱਥੋਂ ਦੀ ਬੰਦੇ ਲੰਘੇ ਹੋਏ ਆ ਪਹਿਲੋਂ। ਜੇ ਕੁਛ ਵੀ ਨਹੀਂ ਗਾ ਉੱਥੇ, ਕਲੀਨ ਆ, ਸਾਫ਼ ਆ, ਫਿਰ ਮਤਲਬ ਇੱਥੋਂ ਦੇ ਬੰਦੇ ਨਹੀਂ ਲੰਘੇ। ਡੌਂਕਰ ਵੀ ਭਾਜੀ ਉੱਥੇ ਅੱਧ 'ਤੇ ਛੱਡ ਕੇ ਭੱਜ ਜਾਂਦੇ ਆ। ਜਿਹੜੇ ਬੰਦੇ ਨੇ ਆਪਾਂ ਨੂੰ ਗਾਈਡ ਕਰਨਾ ਹੈ ਨਾ, ਆਪਾਂ ਉਹਨੂੰ ਫੋਲੋ ਕਰੀ ਜਾਣਾ, ਉਹਨੇ ਮੂਹਰੇ ਹੋਣਾ ਆ, ਆਪਾਂ ਉਹਦੇ ਬੈਕ ਬੈਕ ਜਾਈ ਜਾਣਾ।
ਹਾਂ ਬਿਲਕੁਲ, ਜਿਹਨੂੰ ਰਸਤੇ ਦਾ ਪਤਾ ਬਈ।
ਜਿਹਨੂੰ ਪਤਾ।
ਹਾਂ।
ਉਹ ਭਾਜੀ ਅੱਧ ਦੇ ਵਿੱਚ ਛੱਡ ਕੇ ਭੱਜ ਜਾਂਦੇ ਗਏ, ਕਿਉਂਕਿ ਉਹਨਾਂ ਨੂੰ ਡਰ ਹੁੰਦਾ ਵੀ ਮੂਹਰੇ ਜਿੱਦਾਂ ਪੁਲਿਸ ਹੁੰਦੀ ਆ panama ਦੀ ਹੈ ਨਾ, ਉਹ ਫੜ ਲਿਆ, ਫਿਰ ਉਹ ਗਏ।
ਅੱਛਾ। ਉਹ ਵੀ ਫੜਨ ਨਾ ਲਵੇ।
ਫਿਰ ਭਾਜੀ ਕੀ ਹੋਇਆ, ਫਿਰ ਸਾਡੇ ਨਾਲ ਇੱਕ ਕਾਲਾ ਸੀਗਾ, ਉਹਦਾ ਬ੍ਰਦਰ ਕਿਤੇ ਪਹਿਲੋਂ ਗਿਆ ਸੀਗਾ, ਉਹਦੇ ਕੋਲ ਨਕਸ਼ਾ ਸੀਗਾ। ਉਹਨੇ ਦੱਸਿਆ ਸੀ ਉਹਨੂੰ ਵੀ ਤੁਸੀਂ 5 ਨਹਿਰਾਂ ਜਦੋਂ ਪਾਰ ਕਰੋਗੇ ਫਿਰ ਤੁਹਾਨੂੰ ਪਹਿਲਾ ਕੈਂਪ ਆਉਣਾ ਆ panama ਦਾ।
ਅੱਛਾ। ਅੱਛਾ।
panama ਦੇ ਜਿਹੜੇ ਆ 4 ਕੈਂਪ ਕੱਟਣੇ ਪੈਂਦੇ ਆ।
ਅੱਛਾ।
ਫਿਰ ਜਦੋਂ ਉਹ ਅਸੀਂ ਭਾਜੀ ਉੱਥੋਂ ਗਏ ਹਾਂ ਅਤੇ ਤੁਰੇ ਗਏ ਤੁਰੇ ਗਏ, ਚਲੋ ਇੱਕ ਦਿਨ ਪਹਿਲਾਂ ਤੁਰੇ, ਜਦੋਂ ਤੁਰੇ ਹਾਂ ਤਾਂ ਮੀਂਹ ਪੈਣ ਲੱਗ ਪੈਂਦਾ ਸੀਗਾ।
ਉਦੋਂ ਬੂਟ ਪਾਏ ਹੀ ਹੋਏ ਸੀਗੇ ਤੁਹਾਡੇ?
ਬੂਟ ਪਾਏ ਹੋਏ ਸੀਗੇ।
ਹੂੰ।
ਕਈਆਂ ਮੁੰਡਿਆਂ ਦੇ ਜਿੱਦਾਂ ਬੂਟਾਂ ਵਿੱਚ ਪਾਣੀ ਪੈ ਕੇ ਉਹਨਾਂ ਦੇ ਪੈਰਾਂ ਦੇ ਨਹੁੰ ਵੀ ਪੱਟੇ ਗਏ।
ਹੂੰ।
ਠੀਕ ਹੈ। ਫਿਰ ਉਹ ਮੁੰਡਿਆਂ ਨੇ ਕੀਤਾ, ਬੂਟ ਹੱਥ 'ਚ ਫੜਨਾ, ਨੰਗੇ ਪੈਰੀਂ ਤੁਰਨਾ, ਕਿਉਂਕਿ ਜਦੋਂ ਬੂਟ ਦੇ ਵਿੱਚ ਦੀ ਉਹ ਨਹੁੰ ਵੱਜਦਾ ਸੀਗਾ, ਦਰਦ ਕਰਦਾ ਸੀ ਪੈਰ। ਕਈਆਂ ਮੁੰਡਿਆਂ ਨੂੰ ਤਾਂ ਅਸੀਂ, ਜਿਹੜੇ ਮੁੰਡੇ ਇੱਥੇ ਕਈ ਪ੍ਰੈਕਟਿਸ ਨਹੀਂ ਕਰਦੇ ਸੀਗੇ ਹੈ ਨਾ, ਜਿੰਮ ਲਾਉਂਦੇ ਸੀਗੇ, ਲੱਤਾਂ ਵਾਲੀ ਐਕਸਰਸਾਈਜ਼ ਨਹੀਂ ਕਦੀ ਲਾਈ, ਭਾਜੀ ਉਹਨਾਂ ਦੀਆਂ ਲੱਤਾਂ ਖੜ੍ਹ ਗਈਆਂ, ਉਹ ਕਹਿੰਦੇ ਅਸੀਂ ਤੁਰ ਨਹੀਂ ਸਕਦੇ। ਉਹਨਾਂ ਨੂੰ ਭਾਜੀ ਸਹਾਰਾ ਦਿੱਤਾ, ਉਹਨਾਂ ਨੂੰ ਅਸੀਂ ਵਾਰੀ ਵਾਰੀ ਮੁੰਡਿਆਂ ਨੇ ਮੋਢਿਆਂ 'ਤੇ ਚੱਕ ਕੇ, ਆਪਣਾ ਘਨੇੜੀ ਚੱਕ ਕੇ ਉਹਨਾਂ ਨੂੰ ਉਹ ਜੰਗਲ ਪਾਰ ਕਰਾਏ। ਉਹ ਬੰਦੇ ਕਹਿੰਦੇ ਵੀ ਯਾਰ ਤੁਸੀਂ ਸਾਨੂੰ ਨਵਾਂ ਜੀਵਨ ਦਿੱਤਾ, ਅਸੀਂ ਤੁਹਾਡਾ ਕਦੀ ਅਹਿਸਾਨ ਨਹੀਂ ਭੁੱਲ ਸਕਦੇ। ਅਮਰੀਕਾ ਜਾ ਕੇ ਭਾਜੀ ਕਦੀ ਉਹਨਾਂ ਦਾ ਫੋਨ ਵੀ ਨਹੀਂ ਆਇਆ ਜ਼ਿੰਦਗੀ 'ਚ।
ਜਿਹੜੇ ਤੁਸੀਂ ਬੂਟਾਂ ਦੀ ਗੱਲ ਕਰਦੇ ਹੋ, ਉਹ ਤੁਸੀਂ ਦਲਦਲ ਪਾਰ ਕਰਨ ਵਾਸਤੇ ਪਾਏ ਸੀਗੇ ਉਹ ਬੂਟ?
ਜਿਹੜੇ ਜੰਗਲ ਵਿੱਚ ਭਾਜੀ ਤੁਰਨ ਨੂੰ, ਜਦੋਂ ਜੰਗਲ ਵਿੱਚ ਆਪਾਂ ਤੁਰਦੇ ਹਾਂ ਨਾ, ਜਦੋਂ ਉੱਥੇ ਤੁਰਦੇ ਆ ਤਾਂ ਉੱਥੇ ਗਾਰਾ ਹੁੰਦਾ, ਕਾਫੀ ਖੋਬਾ ਹੁੰਦਾ ਆ।
ਅੱਛਾ। ਹਾਂ। ਅੱਛਾ।
ਜਿਹੜੇ ਦੂਸਰੇ ਆਪਣੇ ਨੋਰਮਲ ਬੂਟ ਆ, ਆਪਾਂ ਪਾ ਕੇ ਤੁਰ ਨਹੀਂ ਸਕਦੇ, ਉਹ ਸਲਿੱਪ ਕਰ ਜਾਣੇ ਆ। ਜਿਹੜੇ ਗਾਰੇ ਵਾਲੇ ਬੂਟ ਆ, ਉਹ ਪੈਰ ਜਮਾ ਦਿੰਦੇ ਆ ਵਿੱਚ ਉਹਦੇ,
ਅੱਛਾ। ਅੱਛਾ।
ਕਿਉਂਕਿ ਜਿੱਥੇ ਤੁਸੀਂ ਪੈਰ ਧੈਸਦਾ, ਹਾਂ, ਅੰਦਰ ਨੂੰ ਉਹ ਅੰਦਰ ਨੂੰ ਚੱਲ ਜਾਂਦਾ ਆ ਪੈਰ, ਤਾਂ ਕਰਕੇ ਫਿਰ ਪੈਰ ਹੌਲੀ ਹੌਲੀ ਚੱਲਦਾ ਆ ਅਤੇ ਫਿਰ ਲੋਕਾਂ ਦੇ ਗੋਡੇ ਦੁਖਣ ਲੱਗ ਪੈਂਦੇ ਆ, ਕਿਸੇ ਨੂੰ ਅਸਥਮਾ ਦੀਆਂ ਬਿਮਾਰੀਆਂ ਹੁੰਦੀਆਂ, ਉਹ ਵੀ ਜਾ ਕੇ ਉਸ ਜੰਗਲ 'ਚ ਦੇਖੀਆਂ, ਪੰਪ ਜਿਹੜਾ ਆਪਾਂ ਕਰਦੇ ਹਾਂ ਨਾ, ਕਈਆਂ ਮੁੰਡਿਆਂ ਦੇ ਉਹ ਮੁੱਕ ਜਾਂਦੇ ਆ।
ਧੱਸਦਾ ਅੰਦਰ ਨੂੰ ਪੈਰ ਫਿਰ? ਅੱਛਾ। ਹੂੰ। ਹੂੰ।
ਸਾਡੇ ਅਸੀਂ ਇਹ ਵੀ ਦੇਖਿਆ ਸੀਗਾ ਵੀ ਮੁੰਡਿਆਂ ਦੇ ਜਿਹੜੇ ਪਿੰਜਰ ਕਈਆਂ ਦੇ ਅਸੀਂ ਪਏ ਉੱਥੇ ਛੱਡ ਕੇ ਦੇਖ ਕੇ ਆਏ। ਇੱਕ ਪਿੰਜਰ ਸੀਗਾ, ਉਹਦੇ ਤਵੀਤ ਪਾਇਆ ਸੀਗਾ ਗਲ ਦੇ ਵਿੱਚ, ਉੱਥੋਂ ਪਹਿਚਾਣ ਹੋਈ ਸੀਗੀ ਵੀ ਇਹ ਮੁੰਡਾ ਜਿਹੜਾ ਆਪਣਾ ਪੰਜਾਬੀ ਆ।